ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਤਾਂ ਨਾ ਵੀ ਕਣਕ ਦਾ ਸੀਜ਼ਨ ਨਿਬੜੇ ਤੋਂ ਬਾਅਦ ਗਏ ਆ ਜਿੱਦਣ ਦੇ, ਵੀ ਵੀਡੀਓ ਤਾਂ ਉਦਣ ਦੀ ਮੁਸ਼ਕਲ ਆ ਹਨਾ, ਕੰਪਨੀ ਕੁੰਪਨੀ ਜਾ ਕੇ ਧੱਕੇ ਧੁੱਕੇ ਨਾਲ ਬਣਾਈ ਦੀਆਂ ਤੀਆਂ। ਅੱਜ ਪਹੁੰਚ ਗਏ ਫੇਰ ਸ਼ਾਹਕੋਟ, ਇੱਥੇ ਲੱਗੇ ਹੁਣ ਮਸ਼ੀਨਾਂ ਦੀ ਰਿਪੇਅਰ ਕਰਨ, ਬੰਦੇ ਲਿਆਂਦੇ ਅੱਜ। ਤੇ ਬੰਦਾ ਤੁਸੀਂ ਪਛਾਣ ਲਿਆ ਹੋਣਾ ਕੌਣ ਆ ਇਹ। ਪੱਪੂ।
ਹਾਂਜੀ, ਦੱਸੋ।
ਕਿੱਦਾਂ?
ਬਸ ਠੀਕ ਹੈ ਜੀ।
ਇਹ ਬੰਦਾ ਬਾਈ ਤੁਸੀਂ ਪਛਾਣ ਲਿਆ ਹੋਣਾ ਨਾ, ਇਹ ਕਿੱਥੇ ਗਏ ਤੇ ਆਪਾਂ ਇਕੱਠੇ ਹੀ ਪੱਪੂ?
ਅਸੀਂ ਐਮਪੀ 'ਚ ਗਏ।
ਐਮਪੀ 'ਚ ਗਏ ਤੇ ਬਹੁਤ ਬਾਈ ਵੀਡੀਓ ਤੇ ਦੇਖਣ ਵਾਲੇ ਨਾ ਪੁੱਛਦੇ ਨੇ, ਬਾਈ ਉਹ ਬੰਦਾ ਕਿੱਥੇ ਗਿਆ, ਤਿੱਖਾ ਜਿਹਾ ਜਿਹੜਾ ਹੁੰਦਾ ਤੇਰਾ ਪੱਪੂ। ਕਿਆ ਨਾਮ ਆ ਤੇਰਾ?
ਪੱਪੂ ਹੈ ਮੇਰਾ ਨਾਮ।
ਪੱਪੂ ਭਾਂਬਰੀ। ਹਾਂ। ਹੋਰ ਪੱਪੂ ਠੀਕ ਆ?
ਬਸ ਠੀਕ ਹੈ ਜੀ।
ਇਹ ਲਿਆਂਦਾ ਬਾਈ, ਇੱਕ ਆਇਆ ਹਜੇ ਮੌਲੀ, ਇੱਕ ਆਪਣਾ ਬੰਦੇ ਨੇ ਹਜੇ ਆਉਣਾ ਹੈ, ਮੇਰੇ ਰਿਸ਼ਤੇਦਾਰ ਨੇ ਰਾਜੂ ਨੇ, ਉਹਨੇ ਵੀ ਬਸ ਇੱਕ ਅੱਧੇ ਦਿਨ ਚ ਪਹੁੰਚ ਜਾਣਾ। ਹੋਰ ਪੱਪੂ ਕਿਵੇਂ ਲੱਗਿਆ ਬਾਈ ਏਰੀਆ?
ਬਸ ਵਧੀਆ।
ਹੈਂ?
ਵਧੀਆ ਲੱਗਿਆ ਜੀ।
ਦਿਖਦੀ ਆ ਚਾਰੇ ਪਾਸੇ ਮੱਕੀ ਓ ਮੱਕੀ?
ਹਾਂ, ਦਿਖਦੀ ਹੈ ਜੀ।
<laughs> ਮੱਕੀ ਦਾ ਕਾਹਦਾ ਕੰਮ ਆ, ਗਰਮੀ ਬਹੁਤ ਹੁੰਦੀ ਹੈ ਸਾਲੀ, ਹੈ ਨਾ। ਚੱਲ ਐਂ ਵੀ ਕੰਮ ਕਰਨੇ ਵਾਲੇ ਨੂੰ ਕਾਹਦੀ ਗਰਮੀ ਹੈ ਨਾ।
ਹਾਂਜੀ।
ਬਾਕੀ ਪਹੁੰਚ ਗਏ ਬਾਈ ਸ਼ਾਹਕੋਟ ਇੱਥੇ ਤੇ ਬਾਕੀ ਹੁਣ ਮੋਟਰ ਤੇ ਮਸ਼ੀਨ ਖੋਲ੍ਹਣੀ ਤੀ ਇੱਥੇ, ਹਨਾ। ਵੈਸੇ ਆਪਾਂ ਅੱਗੇ ਤਾਂ ਸ਼ੈੱਡ 'ਚ ਖੋਲ੍ਹਦੇ ਹੁੰਦੇ, ਐਤਕੀ ਸ਼ੈੱਡ 'ਚ ਥੋੜ੍ਹਾ ਜਿਹਾ ਸਾਡਾ ਸ਼ੈੱਡ ਪੈਣ ਕਰਕੇ ਹਨਾ, ਸ਼ੈੱਡ ਦੀ ਹੁਣ 4 ਕਨਾਲਾਂ ਦੇ ਵਿੱਚ ਸ਼ੈੱਡ ਪਾ ਲਿਆ। ਹਾਂ ਮੌਲੀ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ।
ਠੀਕ ਹੈ, ਠੀਕ ਹੈ।
ਕਿਵੇਂ ਲੱਗੇ ਬੰਦਾ 15 ਦਿਨ ਘਰਾਂ? ਔਖੇ ਹੀ ਲੰਘੇ ਹੋਣੇ ਆ।
ਬਹੁਤ ਔਖੇ।
ਹੈਂ?
ਬਹੁਤ ਔਖੇ ਲੰਘੇ ਨੇ। ਜੀ ਕਾਹਦੇ ਕਰਨ ਜਾਈਏ, ਮਸ਼ੀਨ ਤੇ ਕਾ ਜਾਈਏ।
ਔਖਾ ਥੋੜ੍ਹਾ ਘਰਾਂ ਜਾ ਕੇ ਜੀ ਜਿਹਾ ਲੱਗਣਾ ਔਖਾ ਹੋ ਗਿਆ ਤਾਂ ਇੱਕ ਵਾਰ, ਹਨਾ।
ਔਖਾ ਹੋ ਜਾਂਦਾ ਜੀ, ਕੀ ਕਰੀਏ ਹੁਣ।
ਬਾਹਰ ਰੌਣਕ ਮੇਲਾ ਜਿਹਾ ਦੇਖਦੇ ਦੇਖਦੇ, ਹਨਾ।
ਹਾਂ ਜੀ।
ਬਾਕੀ ਆਹ ਮੋਟਰ ਤੇ ਮਸ਼ੀਨ ਖੋਲ੍ਹਣੀ ਆ, ਵਧੀਆ ਉਰੇ ਟਿਕਾਣਾ।
ਬਹੁਤ ਵਧੀਆ ਜਗ੍ਹਾ।
ਹੈਂ?
ਠੰਡੀ ਜਗ੍ਹਾ, ਅੰਬਾਂ ਲੱਗੇ ਹੋਏ ਨੇ।
ਹੋਰ ਨਾਲ ਮੋਟਰ ਚੱਲਦੀ ਆ, ਔਲੂ ਕੋਲ ਆ ਪਾਣੀ ਵਾਲਾ ਨਹਾਉਣੇ ਧੋਣੇ ਨੂੰ ਵੀ। ਇਹ ਹੈਗਾ ਕਾਲੇ ਸਰਪੰਚ ਦਾ ਖੂਹ। ਮੱਕੀ ਵੀ ਆਪਾਂ ਨੇ ਸ਼ੁਰੂਆਤ ਵੀ ਇੱਥੇ ਤੇ ਕਰਨੀ ਆ, ਮੱਕੀ ਵੱਢਣੀ ਆ। ਜਿੱਦਣ ਮੂਰਤ ਕਰਨਾ, ਇੱਥੇ ਤੇ ਕਰਨਾ ਬਸ, ਆਹੀ ਸਾਈਡ ਤੇ ਜਾਣਾ ਸਿੱਧਾ ਹੀ ਐ।
ਹਾਂ, ਇੱਥੇ ਹੀ ਕਰਨਾ।
ਚੱਲੀਏ ਵੀ ਲਿਆਈਏ?
ਹਾਂ ਜੀ, ਹਾਂ, ਚਲੋ।
ਚਲੋ ਨਾਲੇ ਚੱਲਦੇ ਆਂ ਬਾਈ, ਦਿਖਾਉਂਦੇ ਆ ਤੁਹਾਨੂੰ ਹਨਾ ਵੀ ਮਜਬੂਰੀ ਸਾਡੀ ਕੀ ਐ, ਐਤਕੀ ਮੋਟਰ ਤੇ ਖੋਲ੍ਹਣੀ ਐ ਜਿਹੜੀ ਮਸ਼ੀਨ ਆ, ਕਿਉਂ ਆਏ ਉੱਥੇ ਸ਼ੈੱਡ ਪੈਂਦਾ, ਉਹਦੇ ਕਰਕੇ ਉਹਨਾਂ ਨੇ ਕੈਂਚੀਆਂ ਕੂੰਚੀਆਂ ਜਿਹੀਆਂ ਰੱਖੀਆਂ ਹੋਈਆਂ ਬਣਾ ਕੇ ਖਾਸਾ ਹੀ ਸਮਾਨ ਹਨਾ। ਅੱਗੇ ਤੁਹਾਨੂੰ ਪਤਾ ਹੀ ਹੈ ਵੀ ਸ਼ੈੱਡ 'ਚ ਛੋਟਾ ਸ਼ੈੱਡ ਤਾਂ, ਉਹਦੇ ਕਰਕੇ ਹੁਣ ਸਾਰਾ ਸੰਦਾ ਬੰਦਾ ਆਪਣਾ ਅੰਦਰ ਲੱਗ ਜਾਇਆ ਕਰੂਗਾ। ਬੜਾ ਸ਼ੈੱਡ, 4 ਕਨਾਲਾਂ ਦੇ ਵਿੱਚ ਸ਼ੈੱਡ ਆ ਜਿਹੜਾ ਹਨਾ, ਵਧੀਆ ਤਰੀਕੇ ਬਾਹਰ ਤੇ ਫਿਰੋਜ਼ਪੁਰ ਦੇ ਬੰਦੇ ਆ ਠੇਕੇਦਾਰ ਜਿਹੜੇ ਫੈਕਟਰੀਆਂ ਫੂਕਟਰੀਆਂ ਆਪਣੇ ਜਾਂ ਇਹਨਾਂ 'ਚ ਪਾਉਂਦੇ ਆ, ਸਟੋਰਾਂ ਸਟਾਰਾਂ ਤੇ ਸ਼ੈੱਡ ਪਾਉਂਦੇ ਆ, ਉਹ ਸ਼ੈੱਡ ਪੈਣਾ। ਬਾਕੀ ਮੱਕੀ ਤਾਂ ਬਾਈ ਤਿਆਰ ਏ ਆ, ਆਹੀ ਮੱਕੀ ਦਾ ਮੂਰਤ ਕਰਾਂਗੇ ਜਦੋਂ ਕਰਾਂਗੇ। ਆ ਦੇਖੋ ਇਧਰ ਮੱਕੀ, ਇਹਦਾ ਹੀ ਮੂਰਤ ਕਰਾਂਗੇ ਜਦੋਂ ਕਰਾਂਗੇ, ਬਸ ਤਿਆਰੀ ਆ। ਇਹਦਾ ਕਾਲਾ ਕਹੀ ਦਿੰਦਾ, ਮੋਲੀ ਫੋਨ ਲਾਈ ਜਾਂਦਾ ਸਰਪੰਚ।
ਅੱਛਾ ਜੀ।
ਵੀ ਆ ਜਾਓ, ਰਿਪੇਅਰ ਕਰ ਲਓ, ਰਿਪੇਅਰ ਕਰ ਲਓ। ਮਹਾਂ ਕੋਈ ਨਹੀਂ, ਚਿੰਤਾ ਨਾ ਕਰ। ਦੋ ਦੋ ਛੱਲੀਆਂ ਲੱਗੀਆਂ ਬਾਈ ਇੱਕ ਟਾਂਡੇ ਨੂੰ। ਆਹ ਦੇਖੋ ਇੱਧਰ, ਕਹਿਣਾ ਸੌਖਾ ਮੱਕੀ ਦਾ ਸੀਜ਼ਨ ਆ, ਸੀਂਢ ਕੱਢ ਦਿੰਦਾ ਮਸ਼ੀਨ ਦੀ, ਮੱਕੀ ਸੀਂਢ ਕੱਢ ਦਿੰਦੀ ਆ ਮੌਲੀ।
ਆਹ ਧੂੰਆਂ ਪੂਰਾ।
ਧੂੰਆਂ ਕਿਆ, ਟਾਂਡਾ ਦੇਖ ਆਇਆ ਜਾ, ਗੁੱਟ ਵਰਗਾ ਦਾ ਟਾਂਡਾ ਹੈ। ਪੱਪੂ।
ਹਾਂਜੀ।
ਦੇਖੀ ਇੰਨੀ ਮੱਕੀ ਕਿਤੇ?
ਨਹੀਂ, ਨਹੀਂ ਦੇਖੀ ਨਹੀਂ ਤਾਂ।
ਹੈਂ?
ਨਹੀਂ।
ਇਹ ਤਾਂ ਕਣਕ ਝੋਨਾ ਹੀ ਦੇਖਿਆ ਹੈਗਾ। ਹੈਂ?
ਟਾਂਡਾ ਇੱਕਣੇ ਰਹਿਣਾ ਬਾਈ। ਕਈ ਬੰਦੇ ਆ ਨਾ ਵੀਰ ਕਹਿੰਦੇ ਆ ਮਾੜਾ ਸੁਕਾ ਲਵੇ ਟਾਂਡਾ ਐ, ਉਹ ਬਾਈ ਇੱਕਣੇ ਰਹਿੰਦਾ, ਪਤਾ ਨਹੀਂ ਕੀ ਚੱਕਰ ਆ ਇਹ, ਪਤਾ ਨਹੀਂ ਜ਼ਮੀਨ ਦਾ ਹੀ ਫਰਕ ਆ, ਕਿਤੇ ਹੀ ਜਾ ਕੇ ਟਾਂਡਾ ਸੁੱਕਾ ਮਿਲਦਾ, ਨਹੀਂ ਤਾਂ ਸਾਰਾ ਹੀ ਟਾਂਡਾ ਇਹੋ ਜਿਹਾ ਮਿਲਦਾ। ਬਾਕੀ ਹੁਣ ਚੱਲਦੇ ਆ ਸ਼ੈੱਡ 'ਚ ਨੂੰ, ਚੱਕਦੇ ਆ ਮਸ਼ੀਨ, ਫਿਰ ਲਿਆਉਂਦੇ ਆ ਉਰੇ ਨੂੰ ਇੱਕ ਮਸ਼ੀਨ। ਲਓ ਜੀ ਬਾਈ, ਲਿਆਂਦੀ ਕੰਬਾਈਨ ਫਿਰ ਮੋਟਰ ਤੇ ਲਿਆ ਕੇ ਹਨਾ, ਵਧੀਆ ਅੰਬ ਦੇ ਥੱਲੇ ਲਾ ਲਈ। ਤੁਹਾਨੂੰ ਪਤਾ ਅੰਬ ਦੀ ਛਾਵਾਂ ਦਾ ਬਾਈ ਹਨਾ, ਸਵੇਰ ਤੇ ਉਰੇ ਆ ਜਾਂਦੀ ਆ ਬਾਬੇ, ਸ਼ਾਮ ਤੱਕ ਪੂਰੀ ਛਾਵਾਂ ਰਹਿੰਦੀਆਂ। ਹੁਣ 4:30, 4:45 ਦਾ ਟਾਈਮ ਹੋ ਗਿਆ। ਫੀਟਰ ਲਿਆ ਲਾਹ, ਇੱਧਰ ਪਾਣੀ ਕੋਲ ਆ, ਜੇ ਬਾਈ ਚਾਂਸ ਮੌਲੀ ਪੱਪੂ ਨੂੰ ਗਰਮੀ ਲੱਗੇ, ਹੈ ਨਾ ਮੌਲੀ ਓਏ?
ਹਾਂਜੀ, ਹਾਂਜੀ।
ਤੈਂ ਤਾਂ ਲਾਹ ਤੇ ਕੱਪੜੇ।
ਮੈਂ ਤਾਂ ਉਹਨੂੰ ਕੋਲ ਆ ਹੁਣ ਤਾਂ।
ਬਾਈ ਗਰਮੀ ਬਹੁਤ ਆ, ਹੈਂ ਪੱਪੂ? ਪੱਪੂ ਸਾਰਾ ਭਿੱਜ ਗਿਆ ਵਿਚਾਰਾ, ਦੇਖ ਲਾ। ਗਰਮੀ ਹੈ ਨਜਾਇਜ਼ ਆ, ਬਹੁਤ ਨਜਾਇਜ਼ ਗਰਮੀ ਹੈ ਐਤਕੀ ਤਾਂ, ਪਤਾ ਨਹੀਂ ਕਾਹਤੇ ਇੰਨੀ ਗਰਮੀ ਆ। ਬਾਕੀ ਮੱਕੀ ਆ ਨਾ, ਇੱਧਰ ਵੀ ਮੱਕੀ ਆ, ਇੱਧਰ ਵੀ ਮੱਕੀ ਆ, ਵਿਚਾਲੇ ਮੋਟਰ ਆ ਵਾ, ਇਹਨੂੰ ਲੱਗਣੀ ਆ ਮਾੜੀ ਮੋਟੀ, ਉਹ ਵੀ ਨਹੀਂ ਲੱਗਣੀ, ਕਿੱਥੇ ਤੇ ਲੱਗਣੀ ਆ ਮੌਲੀ? ਇਹ ਫੀਡਰ ਵਾਲੀ ਚੈਨ ਨਾਲ ਦੀ ਉਹ ਆਪਾਂ ਦੇਖਣਾ ਚੈਨ ਦੀ ਆ, ਲੌਕ ਲੂਕ ਵੀ ਗਿਰੇ ਪਏ ਆ, ਦੇਖੋ ਮੌਲੀ। ਦੇਖਣੀ ਆ ਵੀ ਇਹ ਸੀਜ਼ਨ ਲਾ ਜੂਗੀ ਮੱਕੀ ਚ, ਐਂ ਵੀ ਚੈਨ ਤੇ ਲੋਡ ਹੁੰਦਾ ਨਾ ਜ਼ਿਆਦੇ। ਕਿਹਨਾਂ ਚੈੱਕ ਕਰਨੀ ਆ ਮੌਲੀ ਇਹ ਨਾ ਸਾਰੀ ਕੱਢ ਕੇ ਬਾਹਰ। ਇੱਕ ਸਾਈਡ ਤੇ ਪੱਪੂ, ਇੱਕ ਸਾਈਡ ਤੇ ਉੱਪਰ ਟੱਕ ਚ ਪਾ, ਉਹ ਸਾਈਡ ਵਾਲਾ ਟੱਕ ਉੱਪਰ ਪਾ। ਇਹਨੂੰ ਉੱਪਰ, ਹਾਂ, ਟੱਕ ਚ ਪਾ, ਇਹ ਤਾਂ ਤੂੰ ਕੱਢ ਦੇ ਮੌਲੀ। ਐਂ ਦਾ ਪੱਪੂ ਕਾਰੀਗਰ ਆ, ਐਂ ਤਾਂ ਸਨੀਰ ਵਾਲੀ ਸੀਜ਼ਨ ਲਾਇਆ ਇਹਨੇ, ਜਿਹਨੂੰ ਐਂ ਕਹਿੰਦੇ ਵੀ ਆ ਕਿੱਥੇ ਫਸ ਗਏ ਆ ਪੱਪੂ। ਸਾਨੂੰ ਲੋਕ ਐਂ ਕਹਿੰਦੇ ਤੇ ਕਹਿੰਦੇ ਕਿੱਥੇ ਫਸ ਗਏ ਤੁਸੀਂ ਆਹ ਮਸ਼ੀਨ ਤੇ ਆ ਕੇ ਪਿੰਡ ਦੇ। ਹਾਂ, ਅਸੀਂ ਤਾਂ ਇਹਨੇ ਤਾਂ ਰਿਕਾਰਡ ਕਰਿਆ ਤਾਂ 1100, 1150 ਵਿੱਘਾ ਵੱਢਿਆ ਤਾਂ ਅਸੀਂ ਉਹਦੇ ਗੱਲ ਉਹ ਸੀਜ਼ਨ ਪੁੱਛ ਲੈ ਇਹਨੂੰ ਪੱਪੂ ਨੂੰ ਜਾਏ। ਬਾਕੀ ਇਹਦੀ ਤਸੱਲੀ ਉਹ ਕਰਨੀ ਆ ਆਪਾਂ ਨੇ ਸਾਰੀ ਨਾ। ਵੈਸੇ ਮਸ਼ੀਨ ਤਾਂ ਨਾ ਵੀ ਲੰਬਾ ਚੱਲ ਕੇ ਆਉਂਦੀ ਹੈ ਜਿਵੇਂ, ਐਤਕੀ ਥੋੜੀ ਜਿਹੀ ਬਾਅਦ ਚ ਆ ਕੇ ਇੱਕ ਕੰਪਲੇਂਟ ਆ ਗਈ ਤੀ, ਕਰੈਂਕਾਂ ਟੁੱਟ ਗਈਆਂ ਤੀਆਂ, ਪਿੱਛੇ ਵਾਲੀ ਕਰੈਂਕ ਟੁੱਟ ਗਈ ਤੀ। ਅਸੀਂ ਤਾਂ ਜੰਮੂ ਗਏ ਤੇ ਨਾ ਪਤਾ ਲੱਗਿਆ ਬਾਅਦ ਚ, ਅੰਕਲ ਨੇ ਸਾਨੂੰ ਫੋਨ ਕਰਿਆ, ਕਰੈਂਕ ਟੁੱਟ ਗਈ ਤੀ ਇਹਦੀ ਆਹ, ਫਿਰ ਇੱਕੋ ਪਵਾ ਲਈ ਤੀ। ਮੈਂ ਕਿਹਾ ਤੁਸੀਂ ਇੱਕੇ ਪਾ ਕੇ ਚਲਾ ਲਓ, ਬਾਕੀ ਤੇ ਐਂ ਤਸੱਲੀ ਕਰਾ ਕੇ ਨਾ ਕਰੈਂਕ ਵੀ ਹੁਣ ਡਬਲ ਪਾ ਦਾਂਗੇ। ਵੈਸੇ ਵੱਢੇ ਤਾਂ ਹੈਗੇ 30-40 ਕਿੱਲੇ ਬਾਅਦ ਚ, ਦਿੱਕਤ ਤਾਂ ਕੋਈ ਆਈ ਨਹੀਂ, ਫਿਰ ਵੀ ਐਂ ਵੀ ਮੱਕੀ ਸੀਜ਼ਨ 'ਚ ਬਾਈ ਜੇ ਖੜਤ ਪੈ ਗਈ, ਬੜਾ ਔਖਾ ਹੋ ਜਾਂਦਾ ਕੰਮ ਆ ਨਾ। ਆਹ ਦੇਖ ਲਓ, ਸਟਾਹ ਬੱਕਰ ਬੰਦਿਆਂ ਨੇ ਪਾਈ ਤੀ, ਨਾਲ ਲੱਗਦਾ ਸੀ ਸਟਾਹ ਬੱਕਰ ਉੱਕਣੇ ਚਲਾ ਲਿਆ। ਫੇਰ ਅਗਲਾ ਕਹਿੰਦਾ ਸਾਨੂੰ ਕਹਿ ਦਿੰਦਾ ਨਾ ਬਾਈ। ਬਾਕੀ ਦੀ ਇਹ ਸਫਾਈ ਸਫੂਈ ਕਰਕੇ ਕੇਰਾਂ ਧੋਵਾਂਗੇ ਇਹਨੂੰ, ਸਮਾਨ ਸਮੂਨ ਇਹਦਾ ਕੱਢ ਕੇ। ਹੋਰ ਤਾਂ ਸਾਰੀ ਰੈਡੀ ਹੈ ਮਸ਼ੀਨ, ਬਸ ਇੱਕ ਆਇਆ ਵੀ ਸਮਾਨ ਸਮੂਨ ਇਹਦਾ ਬੰਨ੍ਹ ਕੇ ਦੁਬਾਰੀ ਰੁਪਿਆ ਆਪਣੇ ਹੱਥੀਂ ਹੋ ਜਾਊਗਾ ਨਾ। ਆ ਪੱਲਾ ਮੌਲੀ ਇਹ ਜੇ ਇਹਦੇ ਪੱਲੇ ਦੇ ਬੁਸ਼ ਲੱਗਦੇ ਹੁੰਦੇ, ਜਿਵੇਂ ਖਰਾਬ ਹੋ ਗਿਆ ਤਾਂ।
ਹਾਂ ਯਾਰ।
ਹੈਂ? ਤੇ ਬੁਸ਼ ਉਹਦੇ ਵਿੱਚ ਲੱਗਣ ਨੂੰ ਖੁੱਲ ਗਿਆ ਮੋਰੇ ਜੇ।
ਉਹ ਵਿੱਚੋਂ ਸੈੱਟ ਦੀ ਉਹਦੀ ਆਹ ਟੱਕਾ ਮੂਹਰਲਾ।
ਹੈਂ?
ਖਤਮ ਹੋ ਗਿਆ ਸੀਗਾ ਮੂਹਰਲਾ ਸੈੱਟ।
ਪੱਲਾ।
ਹਾਂ, ਪੱਲਾ ਜਮੀ ਹੋ ਗਿਆ।
ਜਿੱਥੇ ਬੈਲਟ ਚੱਲਦੀ ਆ।
ਹਾਂ ਜੀ।
ਸਾਲਾ ਇਹ ਕਾਹਦੇ ਗੱਲ ਹੋ ਗਿਆ?
ਬਸ ਉਹਦੇ ਕਰਕੇ, ਬੁਸ਼ਾਂ ਕਰਕੇ ਚੱਲੀ ਗਿਆ।
ਬੁਸ਼ ਤਾਂ ਨਵੇਂ ਲਾ ਕੇ ਲੈ ਗਏ ਤੇ ਪਿਛਲੇ ਸਾਲ ਆਪਾਂ ਨਵੇਂ ਲਾਏ ਤੇ।
ਹਾਂ ਜੀ।
ਬੁਸ਼ ਵਾਲਾ ਰੈਬੜ ਜੇ ਆਪਾਂ ਆਪੇ ਲਿਆਉਣਾ ਹਰੇਕ ਵਾਰ। ਬੁਸ਼ ਤਾਂ ਬਾਈ ਲਾਏ ਲਵੇ, ਮੈਂ ਤਾਂ ਦੇਖ ਲਿਆ, ਜਿਹੜੀ ਮਸ਼ੀਨ ਬਾਹਰ ਨੂੰ ਜਾਣੀ ਆ ਨਾ, ਉਹਦਾ ਤਾਂ ਬੁਸ਼ ਲਾ ਕੇ ਹੀ ਚਲਾਵੇ, ਇਹ ਨਾ ਮਾੜੇ ਚਲਾਵੇ ਘੋਲ ਕਰੇ ਆ। ਗੱਲ ਕੁਛ ਨਹੀਂ, ਛੋਟੀ ਛੋਟੀਆਂ ਆਈਟਮਾਂ, ਪਰ ਇਹ ਬਾਅਦ ਚ ਬੜਾ ਦਿੱਕਤ ਕਰਦੀਆਂ। ਬਾਅਦ ਚ ਸਿਰੇ ਪਰ ਆ ਕੇ ਹਨਾ ਪੱਲਾ ਬੋਲਣ ਲੱਗ ਗਿਆ। ਚਲੋ ਅਸੀਂ ਤਾਂ ਮੁਕਤਸਰ ਚੱਲਦੇ ਤੇ ਪਿੰਡ ਆ ਗਏ ਤੇ ਉਹਦੇ ਕਰਕੇ ਫਿਰ ਇਹ ਫੋਨ ਲਾਇਆ ਇਹਨਾਂ ਨੇ ਵੀ ਪੱਲਾ ਖਰਾਬ ਹੋ ਗਿਆ। ਪੱਲਾ ਤੂੰ ਤਾਂ ਤਰੀਕ ਪਰ ਚੱਲ ਗਿਆ ਪੱਲਾ, ਫਿਰ ਕਾਲੇ ਮਿਸਤਰੀ ਤੇ ਫਿੱਟ ਕਰਾਇਆ। ਪੱਪੂ, ਠੀਕ ਹੈ ਏਰੀਆ?
ਬਸ ਠੀਕ ਹੈ ਜੀ।
ਲੱਗ ਗਿਆ ਦਿਲ?
ਬਸ ਲੱਗਿਆ ਦਿਲ ਤਾਂ।
ਹੈਂ?
ਪੂਰਾ ਦਿਲ ਲੱਗਿਆ।
ਪੂਰਾ ਲੱਗ ਗਿਆ, ਵਧੀਆ ਦਿਲ ਲੱਗਣਾ ਚਾਹੀਦਾ ਬਾਈ, ਬੰਦਿਆਂ ਦਾ ਦਿਲ ਨਾ ਲੱਗਿਆ ਫਿਰ ਸਵਾਦ ਕਿਆ ਕੰਮ ਦਾ।
ਇਹ ਤਾਂ ਹੈ।
ਹਵਾ ਪਲੇਟਾਂ ਆ ਪੱਪੂ ਆਪਣੇ ਕੋਲ, ਆ ਨਟਾਂ 'ਚ ਪਲੇਟਾਂ ਖਾਣੀਆਂ ਜਾਂ ਥ੍ਰੈਸ਼ਰ ਬੰਦ ਕਰਨਾ ਸਾਰਾ ਹੀ ਇਹ। ਥ੍ਰੈਸ਼ਰ ਤਾਂ ਇਹੀ ਪੈ ਜਾਣਾ ਬਸ, ਬਾਸਕਟ ਕਰਕੇ ਖੋਲਣੀ ਆਪਾਂ ਨੇ, ਬਾਸਕਟ ਸਟਾਪ ਅੱਕਰ ਸਾਰੇ ਕੱਢਣੇ ਆ ਇਹਦੇ। ਗੋਟੀਆਂ ਪਈਆਂ ਕੱਢ ਕੇ ਬਈ ਸਾਰੀ ਹੈ ਨਾ, ਇਹਨੂੰ ਧੋਵਾਂਗੇ। ਧੋਣ ਤੋਂ ਬਾਅਦ ਫਿਰ ਮਸ਼ੀਨ ਜਿਹੜੀ ਇੱਕ ਵਾਰ ਨਾ ਐਨ ਪੂਰੀ ਤਸੱਲੀ ਹੋ ਜਾਂਦੀ ਆ, ਕਿ ਤੁਹਾਨੂੰ ਪਤਾ ਵੀ ਜਿਹੜੀ ਗੁਜਰਾਤ ਤੋਂ ਲੈ ਕੇ ਕਿੱਥੇ ਆ ਕੇ ਪੰਜਾਬ ਇਹਦੇ ਨਾਲ ਐਂਡ ਕਰਿਆ ਹੈ ਨਾ। ਬਾਕੀ ਤੇ ਰਬੜਾਂ ਰੁਬੜਾਂ ਕੇ ਨਾ ਹੁਣ ਸਮਾਨ ਪੈ ਜਾਊਗਾ, ਫਿਰ ਸੀਜ਼ਨ ਦੇ ਵਿੱਚ ਕੰਪਲੇਂਟ ਨਹੀਂ ਆਉਂਦੀ। ਨਹੀਂ ਹੈ ਨਾ ਵੀ ਸੀਜ਼ਨ ਦੇ ਵਿੱਚ ਖੋਲੀ ਬੈਠੇ ਰਹੋ ਖੋਲ ਕੇ, ਵੀ ਉਹਦਾ ਕੋਈ ਫਾਇਦਾ ਨਹੀਂ। ਤਾਂ ਹੀ ਹੁਣ ਬਾਈ 10-15 ਦਿਨ ਪਹਿਲਾਂ ਖੋਲੀ ਆ ਨਾ, ਵੀ ਦੋਨੇ ਮਸ਼ੀਨਾਂ ਦੀ ਐਨ ਪੂਰੀ ਮੈਂ ਕਹਿੰਦਾ ਤਸੱਲੀ ਕਰਾ ਕੇ ਛੱਡਾਂਗੇ। ਬਾਕੀ ਉਹਦੀ ਤਾਂ ਸਰਵਿਸ ਵੀ ਆਉਣੀ ਆ, ਕੰਪਨੀ ਦਾ ਕਹਿੰਦੀ 450 ਘੰਟੇ ਤੇ ਆਪਾਂ 500, 550 ਘੰਟਾ ਮਸ਼ੀਨ ਚੱਲ ਗਈ ਉਹ। BS4 engine ਦੀ ਸਰਵਿਸ ਆ ਨਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਕਈ ਵੀਰ ਆਪਣੇ ਮੈਨੂੰ ਐਤਕੀ ਫੋਨ ਫੋਨ ਵੀ ਖਾਸੇ ਆਇਆ ਆ ਕੇ ਬਾਈ ਯੂਰੀਆ ਵਾਲੀ ਟੈਂਕੀ ਖਾਲੀ ਕਰਕੇ ਨਾ ਧੋ ਕੇ ਗਰਮ ਪਾਣੀ ਕੇ ਫੇਰ ਖੜੀ ਕਰਿਓ। ਮੈਂ ਆਪਾਂ ਤਾਂ ਇੱਕਣੇ ਕਰਤੀ ਦੀ ਬਾਈ, ਅੱਜ ਯੂਰੀਆ ਦੇਖਿਆ ਮੈਂ, ਬਿਲਕੁਲ ਉੱਕਣੇ ਪਿਆ, ਸਟਰੋਂਗ ਜਿਹਨੂੰ ਕਹਿੰਦੇ ਆ ਨਾ, ਪੂਰਾ ਪਾਣੀ ਲੀਗਲ ਪਿਆ। ਨਹੀਂ ਜੰਮਣ ਦੀ ਸ਼ਿਕਾਇਤ ਤਾਂ ਬਾਈ ਤਾਂ ਆਉਂਦੀ ਆ ਨਾ, ਜੇ ਮੰਨ ਲਓ ਉਹਦੇ ਵਿੱਚ ਜਾਂ ਆਪਾਂ ਖੁੱਲਾ ਛੱਡ ਦਈਏ ਨਾ, ਜਾਂ ਦੇਰ ਦਾ ਪਿਆ, ਡੇਟ ਲੰਘੀ ਵਾਲਾ, ਉਹ ਚੀਜ਼ ਦੀ ਪੁਰਾਣੇ ਦੀ ਦਿੱਕਤ ਆਉਂਦੀ ਆ। ਵੈਸੇ ਆਪਾਂ ਤਾਂ ਗਲਫ ਦੇ ਬਿਨਾਂ ਹੋਰ ਪਾਇਆ ਹੀ ਹੈ ਨਹੀਂ, ਇੱਕ ਪਾਇਆ ਤਾਂ 10 ਕੁ ਲੀਟਰ ਰਾਜਸਥਾਨ ਦੇ ਵਿੱਚ, ਉਹਦੇ ਬਾਅਦ ਨਹੀਂ ਮੁੜ ਕੇ ਪਾਇਆ ਹੈਗਾ। ਬਾਕੀ ਹੁਣ ਲੱਗੂ ਪਤਾ ਜਦੋਂ ਸਰਵਿਸ ਸੁਰਵਿਸ ਕਰਾਵਾਂਗੇ, ਦਿਖਾਵਾਂਗੇ ਤੁਹਾਨੂੰ ਸਾਰੀਆਂ ਵੀਡੀਓ ਉਹਦੀਆਂ ਵੀ। ਬਾਕੀ ਤਾਂ ਗੇਅਰ ਦਾ ਕੰਮ ਮੁੱਲ ਹੀ ਆਪਾਂ ਨੇ ਬੈਰਿੰਗ ਪਾਉਣੇ ਆ ਬਸ ਗੇਅਰ ਦੇ ਨਾਲ। ਘੈਂ ਘੈਂ ਜੀ ਕਰਦਾ ਨਾ, ਜ਼ਿਆਦਾ ਕਰਦਾ ਥੋੜੀ ਜਿਹੀ ਨਾ। ਗੇਅਰ ਇਹਦਾ ਥੱਲੇ ਹੀ ਲਾ ਲੈਣਾ ਐਤਕੀ, ਪਰ ਜੇ ਬੈੱਡ ਖੁੱਲ ਗਿਆ ਫੇਰ ਤਾਂ ਥੱਲੇ ਨਾਲ ਦਾ ਹੀ ਆ ਨਾ।
ਉਹਦਾ ਜਗ੍ਹਾ ਖੁੱਲ ਜਾਣੀ ਆ।
ਹਾਂ ਹਾਂ, ਖੁੱਲ ਜਾਣੀ ਆ, ਬੈੱਡ ਨਿਕਲੇ ਤਾਂ ਖੁੱਲ ਜਾਣੀ। ਇੱਟਾਂ, ਬੱਲਾ ਬੱਲਾ ਬੱਲਾ, ਲੱਕੜੀ, ਹੱਡ ਕੁੱਤੇ ਬਿੱਲਿਆਂ ਦੇ। ਇਹ ਐਮਪੀ ਵਾਲਿਆਂ ਕਿ ਉਰੇ ਵਾਲਿਆਂ ਮੋਲੀ?
ਇਹ ਉਰੇ ਵਾਲੇ ਆ।
ਹੈਂ?
ਉਰੇ ਵਾਲੇ ਆ।
ਆਹੋ, ਨਹੀਂ ਆ ਥ੍ਰੈਸ਼ਰ ਨੂੰ 12 ਤੋਂ ਉਰੇ ਆ ਕੇ ਲੱਗੀਆਂ, ਫੇਰ ਤਾਂ ਖੋਲਿਆ ਹੋਣਾ ਇਹ।
ਹਾਂ ਜੀ।
ਜਦ ਤੇ ਬਾਹਰ ਚੜਿਆ ਨਾ, ਕਣਕ ਗਿਰੀ ਗੁਰੀ ਹੋਈ ਹੁੰਦੀ, ਉੱਥੇ ਪਤਾ ਨਹੀਂ ਨਾ ਲੱਗਦਾ ਕੀ ਆ ਵਿੱਚ ਕੀ ਨਹੀਂ। ਕੱਢੀਏ ਫੇਰ ਥ੍ਰੈਸ਼ਰ, ਚਲੋ। ਜੈਕ ਹੈਗਾ ਉੱਪਰ ਆ?
ਲਓ ਜੀ ਬਾਈ ਜੀ, ਮਸ਼ੀਨ ਤਾਂ ਪੱਟ ਲਈ, ਥ੍ਰੈਸ਼ਰ ਥਰੂਸ਼ਰ ਕੱਢ ਲਿਆ ਬਾਹਰ। ਉਹਦੇ ਬਾਅਦ ਬਾਈ ਮੈਨੂੰ ਜਾਣਾ ਪਿਆ ਪਿੰਡ। ਤੁਹਾਨੂੰ ਪਤਾ ਹੀ ਆ ਨਾ ਵੀ ਟਰੈਕਟਰ ਆਪਾਂ ਦੇਖੇ ਹੀ ਆ, ਤੁਹਾਨੂੰ ਦਿਖਾਏ ਤੇ ਪਿਛਲੀ ਆਹ ਕਣਕ ਦੇ ਸੀਜ਼ਨ 'ਚ ਟਰੈਕਟਰ ਜਿਹੜਾ ਕੰਪਨੀ ਛੱਡਿਆ ਤਾ ਨਾ, ਵੀ ਚਲੋ ਉਹਦਾ ਮਾੜਾ ਮੋਟਾ ਲੋਡ ਤੇ ਚੱਲਦਾ, ਸਰਵਿਸ ਸੁਰਵਿਸ ਹੋਰ ਹੈ, ਸੈਟਿੰਗ ਮੈਟਿੰਗ ਉਹਦੀ ਹੋ ਜੂਗੀ। ਉਹਦੇ ਬਾਅਦ ਹੁਣ ਕੱਲ੍ਹ ਨੂੰ ਟਰੈਕਟਰ ਲੈ ਕੇ ਆਉਂਗਾ, ਉਹ ਚਾਰ ਵਾਲੀ ਮਸ਼ੀਨ ਤੇ ਵੀ ਜੋੜਦਾ। ਬਾਕੀ ਉਹ ਤੁਹਾਨੂੰ ਪਤਾ ਹੀ ਆ ਨਾ, ਮਸ਼ੀਨਾਂ ਵੀ ਰਿਪੇਅਰ ਨੂੰ ਤਿੰਨੇ ਅਸੀਂ ਥੋੜ੍ਹੀ ਜਿਹੀ ਕਹਿਣ ਤੇ ਵੀ ਚਲੋ ਗਰਮੀ ਘਟ ਜਾਵੇ ਨਾ, ਗਰਮੀ ਘਟ ਜਾਵੇ, ਮੀਂਹ ਪੈ ਜਾਵੇ ਇੱਕ, ਵੀ ਚਲੋ ਮਸ਼ੀਨ ਫੇਰ ਖੋਲਾਂਗੇ, ਫੇਰ ਖੋਲਾਂਗੇ, ਪਰ ਮੀਂਹ ਬਾਈ ਪਿਆ ਨਹੀਂ। ਆਖਰ ਨੂੰ ਗਰਮੀ ਦੇ ਵਿੱਚ ਹੀ ਹੈ ਨਾ ਕਦਮ ਚੱਕਣਾ ਪਿਆ। ਬਹੁਤ ਗਰਮੀ ਆ ਬਾਈ ਅੱਜ ਤਾਂ, ਮੈਂ ਕਹਿੰਦਾ ਧੂੜ ਕੱਢੀ ਪਈ ਦੀ। ਬਾਕੀ ਮੱਕੀ ਕਰਕੇ ਬਾਈ ਏਰੀਏ 'ਚ ਹੁੰਦੀ ਵੀ ਜ਼ਿਆਦਾ ਆ ਥੋੜ੍ਹੀ ਜਿਹੀ, ਕਿਉਂ ਹਵਾ ਕ੍ਰਾਸ ਨਹੀਂ ਨਾ ਹੁੰਦੀ, ਮੱਕੀ ਜਿਹੜੀ ਹੁੰਮਸ ਜਿਹੀ ਛੱਡੀ ਜਾਂਦੀ ਆ, ਉਹਦੇ ਕਰਕੇ ਥੋੜ੍ਹੀ ਗਰਮੀ ਇਹ ਏਰੀਏ ਜ਼ਿਆਦਾ ਹੁੰਦੀ ਆ। ਬਾਕੀ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਦੀ, ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਹੁਣ ਵੀਡੀਓ ਥੋੜ੍ਹਾ ਸਮਾਨ ਇਕੱਠਾ ਕਰ ਲਈਏ ਤੇ ਬਾਅਦ ਫਿਰ ਲੰਬੀਆਂ ਲੰਬੀਆਂ ਛੱਡਿਆ ਕਰਾਂਗੇ ਨਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।